ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਈਵਨਿੰਗ ਜੀ, because good evening the time ਹੋ ਗਿਆ। ਸੁਬਾਹ ਦਾ ਮੈਂਨੇ ਕੁਛ ਵੀ ਸ਼ੂਟ ਨਹੀਂ ਕਰਿਆ, ਕੋਈ ਵੀ ਵੀਡੀਓ ਨਹੀਂ ਬਣਾਈ। ਸ਼ਾਮ ਦੇ 6 ਵੱਜਣ ਵਾਲੇ ਆ ਤੇ ਇਸ ਟਾਈਮ ਮੈਂ ਫੋਨ ਚੱਕਿਆ ਹੈਗਾ, ਕੈਮਰਾ ਔਨ ਕੀਤਾ ਤੇ ਵੀਡੀਓ ਬਣਾਉਣ ਲੱਗੀ ਆ। ਇਸ ਟਾਈਮ ਮੈਂ ਦਾਲ ਦੀ ਤਿਆਰੀ ਕਰਦੀ ਸੀ, ਤੜਕੇ ਦੀ ਤਿਆਰੀ। ਪਿਆਜ਼ ਕੱਟ ਕਰਕੇ ਹਟੀ ਹਾਂ, ਅਦਰਕ, ਹਰੀ ਮਿਰਚ ਮੈਂਨੇ ਕੱਟ ਕਰਤਾ, ਬਸ ਉਹਨਾਂ ਨੂੰ ਲਾਈਕ ਕੁੱਟੂੰਗੀ ਥੋੜ੍ਹਾ ਜਿਹਾ, ਮਤਲਬ ਕਿ ਇੱਦਾਂ ਨਹੀਂ ਪਾਏ ਜਾਂਦੇ ਤੇ ਮੂੰਗੀ ਦੀ ਦਾਲ ਆ ਇਸ ਲਈ। ਤੇ ਪਿਆਜ਼ ਤਾਂ ਬਰੀਕ ਬਰੀਕ ਕੱਟ ਕਰਕੇ ਪਾਉਣੇ ਵਧੀਆ ਲੱਗਦੇ ਆ। ਤੇ ਚਲੋ ਜੀ, ਆਪਾਂ ਚੱਲਦੇ ਹਾਂ ਕਿਚਨ ਦੇ ਵਿੱਚ, ਦੇਖਦੇ ਹਾਂ ਕਿ ਦਾਲ ਕਿੰਨੀ ਕੁ ਬਣ ਗਈ। ਦਾਲ ਤਾਂ ਰਿੱਝ ਰਿੱਝ ਹੋ ਗਈ ਕਮਲੀ ਤੇ ਮੈਂ ਅੰਦਰ ਬੈਠੀ ਸੀ, ਪਰ ਹਲੇ ਚੰਗੀ ਤਰ੍ਹਾਂ ਬਣੀ ਨਹੀਂ ਹੈਗੀ, ਘੁਲੀ ਨਹੀਂ ਹੈਗੀ। ਇਹਨੂੰ ਹਲੇ ਹੋਰ ਟਾਈਮ ਲੱਗੂ, ਦਾਲ ਨੂੰ ਟਾਈਮ ਲੱਗ ਜਾਂਦਾ। ਕੁੱਕਰ ਮੇਰਾ ਸਾਰਾ ਖਰਾਬ ਹੋ ਗਿਆ ਆਲੇ ਦੁਆਲਿਓਂ, because ਮੈਂਨੇ ਸਲੋ ਨਹੀਂ ਕੀਤਾ ਤੇ ਸਾਰੀ ਦਾਲ ਬਾਹਰ ਆ ਗਈ ਸੀ। ਤੇ ਚਲੋ ਜੀ, ਇਹਨੂੰ ਲੱਗੂਗਾ ਹੋਰ ਟਾਈਮ ਤੇ ਆਪਾਂ ਇਹਨੇ ਬੈਠਦੇ ਆਂਗੇ, ਰੈਸਟ ਕਰਦੇ ਆਂਗੇ। ਅੱਜ ਨਾ ਬਾਰਿਸ਼ ਹੋ ਗਈ ਸ਼ਾਮ ਨੂੰ ਥੋੜ੍ਹੀ ਜਿਹੀ, ਜ਼ਿਆਦਾ ਨਹੀਂ, ਬੱਦਲ ਤਾਂ ਬਹੁਤ ਜ਼ਿਆਦਾ ਹੋ ਗਏ ਸੀ। ਬਾਰਿਸ਼ ਥੋੜ੍ਹੀ ਹੋਈ ਸੀ, ਪਰ ਮੌਸਮ ਸੋਹਣਾ ਹੋ ਗਿਆ ਉਹਦੇ ਕਰਕੇ, ਬਹੁਤ ਸੋਹਣਾ ਮੌਸਮ ਹੋ ਗਿਆ। ਤੇ ਇਹਦਾ ਨਾਮ ਹੈਗਾ ਭੂਰੀ। ਇਹ ਹੁਣ ਮੰਗ ਰਹੀ ਆ ਕੁਛ ਖਾਣ ਨੂੰ, ਪਰ ਇਹਨਾਂ ਦਾ ਡਿਨਰ ਟਾਈਮ ਨੂੰ ਹਲੇ ਟਾਈਮ ਆ, ਤਾਂ ਹਲੇ ਇਹਨਾਂ ਨੂੰ ਵੇਟ ਕਰਨੀ ਪਊਗੀ। ਤੇ ਇੱਧਰ ਜਿੰਮੀ, ਇਹ ਸਾਰਿਆਂ ਤੇ ਰੋਹਬ ਜਮਾਉਂਦੀ ਆ, ਸਾਰਿਆਂ ਤੇ ਇਕੱਲੀ ਪ੍ਰਧਾਨ ਆ।
ਇੱਥੇ ਮੈਂ ਲਾਉਣ ਲੱਗ ਗਈ ਸੀ ਜੀ ਤੜਕਾ ਦਾਲ ਨੂੰ, ਤੇ ਬਸ ਤੜਕਾ ਤੁੜਕਾ ਲਾ ਕੇ ਮੈਂ ਨਮਕ ਐਂਡ ਮਿਰਚ ਜਿਹੜੀ ਉਹ ਐਡ ਕਰ ਦੂੰਗੀ। ਪਹਿਲਾਂ ਮੈਂ ਨਹੀਂ ਪਾਈ ਕਿਉਂਕਿ ਪਹਿਲਾਂ ਮੈਂ ਹੁਨਰ ਦੀ ਦਾਲ ਕੱਢਣੀ ਹੁੰਦੀ ਆ। ਜਸਟ ਥੋੜ੍ਹਾ ਜਿਹਾ ਨਮਕ ਹੀ ਪਾਇਆ ਹੁੰਦਾ ਬਸ। ਇੱਥੇ ਆਪਾਂ ਹੁਨਰ ਦੀ ਦਾਲ ਕੱਢ ਦਾਂਗੇ, ਕਿਉਂਕਿ ਹੁਨਰ ਨੂੰ ਮੈਂ ਦੇਸੀ ਘਿਓ ਪਾ ਕੇ ਖਵਾਉਂਦੀ ਹੁੰਦੀ ਹਾਂ ਤੇ ਬਹੁਤ ਚਾਅ ਨਾਲ ਖਾ ਲੈਂਦਾ ਗਾ ਉਹ। ਇਸ ਤੋਂ ਬਾਅਦ ਮੈਂ ਤੜਕਾ ਲਾਉਂਗੀ।
ਨਿਊ, ਕੀ ਖਾਣਾ ਪੁੱਤ? ਚਾਕਲੇਟ। ਕੀ ਖਾਣਾ ਦੁਬਾਰੇ ਦੱਸੀਂ? ਇੱਧਰ ਮੂੰਹ ਕਰੀਂ, ਕੀ ਖਾਣਾ? ਕਿੰਨੀਆਂ ਨੇ? ਦੋ? ਕਿੰਨੀਆਂ ਨੇ? ਹੈਂ? ਦੋ। ਲੈ ਮੈਂ ਦੇਵਾਂ ਖੋਲ੍ਹ ਕੇ। ਆਹ ਵਾਲੀ ਖੋਲ੍ਹ ਲਓ ਪੁੱਤ, ਆਹ ਪਿਘਲੀ ਪਈ ਆ।
ਇੱਥੇ ਆ ਗਏ ਸੀ ਜੀ ਹੁਨਰ ਦੇ ਪਾਪਾ, ਤੇ ਹੁਨਰ ਹੁਣ ਆਪਦੇ ਪਾਪਾ ਨਾਲ ਖੇਡ ਰਿਹਾ ਗਾ। ਤੇ ਬਸ ਆਹੀ ਟਾਈਮ ਹੁੰਦਾ ਇਹਨਾਂ ਦਾ ਪਿਓ ਪੁੱਤ ਦਾ ਖੇਡਣ ਵਾਲਾ। ਨਹੀਂ ਸੁਬਾਹ ਤਾਂ ਇਹ ਜਲਦੀ ਦੁਕਾਨ ਤੇ ਚਲੇ ਜਾਂਦੇ ਨੇ, ਫਿਰ ਸ਼ਾਮ ਨੂੰ ਲੇਟ ਆਉਂਦੇ ਨੇ। ਬਸ ਆਹੀ ਟਾਈਮ ਇਹਨਾਂ ਨੇ ਖੇਡਣਾ ਹੁੰਦਾ ਦੋਨਾਂ ਨੇ। ਤੇ ਹੁਨਰ ਨੂੰ ਵੀ ਬਹੁਤ ਚਾਅ ਹੁੰਦਾ ਇਹਨਾਂ ਦੇ ਆਉਣ ਦਾ। ਜਦੋਂ ਵੀ ਇਹ ਦੁਪਹਿਰੇ ਜਾਂ ਸ਼ਾਮ ਨੂੰ ਘਰੇ ਆਉਂਦੇ ਆ ਤੇ ਇੰਨਾ ਖੁਸ਼ ਹੋ ਜਾਂਦਾ।
ਲਓ। ਆ ਘੈਂਟ ਆ। ਟਕ।
ਐ ਪਿਆਰ ਨਾਲ ਰੱਖਣਾ ਉਰੇ ਐ। ਐ ਨਹੀਂ, ਐ ਪਿਆਰ ਨਾਲ। ਐ ਨਹੀਂ, ਐ ਟੁੱਟ ਜੂ ਇਹ।
ਬੈਡ ਹੈਬਿਟ ਹੁੰਦੀ ਆ ਪੁੱਤ ਇਹ।
ਨੋ।
ਚਾਸ਼ਨੀ ਕਾ ਡੋਲੀ ਜਾਨਾ ਗਾ? ਆ ਚਾਸ਼ਨੀ ਡੋਲੀ ਜਾਨਾ।
ਜੇ ਟੁੱਟ ਗਿਆ ਕੌਣ ਦਬਾਊ ਇਹ? ਤੂੰ ਲੈ ਕੇ ਦੇਂਗਾ? ਇੱਥੇ ਬੈਠ ਉਰੇ, ਉਰੇ। ਤੂੰ ਲੈ ਕੇ ਦੇਂਗਾ? ਕਿੱਥੋਂ ਲੈ ਕੇ ਦੇਂਗਾ? ਹੈਂ?
ਪੈਸੇ ਆ।
ਪਿੱਛੇ ਬਾਹਲੇ ਮਹਿੰਗੇ ਆਊ ਤੁਹਾਨੂੰ ਇਹ। ਕੰਮ ਤੇ ਲੱਗੇਗਾ? ਕਿੱਥੇ ਲੱਗੇਗਾ? ਉੱਥੇ ਕਿੱਥੇ? ਕਿੰਨੇ ਲੈ ਕੇ ਦੇਂਗਾ? ਕਿੰਨੇ ਲੈ ਕੇ ਦੇਂਗਾ?
ਕਿੰਨੇ ਫੋਨ ਲੈ ਕੇ ਦੇਂਗਾ ਪੁੱਤ? ਹੈਂ?
ਬਹੁਤ।
ਹੈਂ ਹੁਨਰ, ਮੰਮਾ ਨੂੰ ਫੋਨ ਲੈ ਕੇ ਦੇਂਗਾ ਫਿਰ? ਹੈਂ?
ਪਤਾ ਕਿੰਨਾ ਮਹਿੰਗਾ ਹੁੰਦਾ ਹੈ? ਕਿੰਨਾ ਮਹਿੰਗਾ ਹੁੰਦਾ? ਇੰਨੇ ਪੈਸੇ ਕਿੱਥੇ ਲੈ ਕੇ?
ਇਹਨੂੰ ਐ ਪੁੱਛ ਵੀ ਇਹਨੇ ਤੋੜਿਆ ਸੀਗਾ, ਇਹਨੂੰ ਐ ਪੁੱਛ।
ਆ ਕਿਹਨੇ ਤੋੜਿਆ ਸੀ? ਆ ਕਿਹਨੇ ਤੋੜਿਆ ਸੀ? ਤੂੰ ਤੋੜਿਆ ਸੀ ਨਾ ਇਹ?
ਮੈਨੇ ਨਹੀਂ ਤੋੜਿਆ ਕਹਿੰਦਾ।
ਤੂੰ ਤੋੜਿਆ ਸੀ। ਉਰੇ ਬੈਠ। ਤੂੰ ਤੋੜਿਆ ਨਾ ਆਹ? ਇੱਧਰ ਦੇਖ, ਤੂੰ ਤੋੜਿਆ ਨਾ ਆਹ? ਕਿਉਂ ਤੋੜਿਆ ਸੀ? ਊਈਂ ਕੀ? ਜੇ ਜਮਾ ਟੁੱਟ ਗਿਆ ਨਾ, ਫਿਰ ਤੈਨੂੰ ਲੈ ਕੇ ਦੇਣਾ ਪਊ।
ਲੈ ਕੇ ਦੇ ਦੇਂਗਾ ਫੋਨ? ਕਿੱਥੋਂ ਲੈ ਕੇ ਦੇਂਗਾ? ਤੇਰੇ ਕੋਲ ਪੈਸੇ ਤਾਂ ਹੈ ਨਹੀਂ। ਹੈਗੇ ਤੇਰੇ ਕੋਲ ਪੈਸੇ? ਕਿੰਨੇ ਪੈਸੇ ਆ?
ਦੋ। ਕੀ ਦੋ?
ਦੋ ਪੈਸਿਆਂ ਦਾ ਆ ਜਾਊਗਾ? 2 ਪੈਸੇ ਦੀ ਤਾਂ ਪੁੱਤ ਟੌਫੀ ਵੀ ਨਹੀਂ ਆਉਂਦੀ। ਇੱਧਰ ਦੇਖ, ਹੁਣ ਕਿੱਥੇ ਜਾਨਾ?
ਉਰੇ, ਉਰੇ। ਐ ਨਹੀਂ, ਇਹ ਐ।
ਪਿਆਰ ਨਾਲ। ਇਹ ਨਹੀਂ ਮੰਨਦਾ ਗੱਲ।